ਗੋਇਲ ਸਾਹਿਬ, ਔਰਤਾਂ ਦਾ ਬੜਾ ਵੱਡਾ ਇੱਕ ਮਲਾਲ ਹੈ ਕਿ ਜਿਹੜੀ ਪਿਗਮੈਂਟੇਸ਼ਨ ਹੈ ਉਹ 2-2 ਸਾਲ, 3-3 ਸਾਲ ਜਾਂਦੀ ਨਹੀਂ ਹੈ, ਖਾਸ ਤੌਰ ਤੇ ਉਹਨਾਂ ਔਰਤਾਂ ਦੇ ਜਿਨ੍ਹਾਂ ਨੇ ਜਾਪਾ ਕੱਟਿਆ, ਉਸ ਉਪਰੰਤ ਜਿਹੜੀਆਂ ਛਾਈਆਂ ਪੈ ਗਈਆਂ ਉਹ ਨਿਕਲਦੀਆਂ ਹੀ ਨਹੀਂ। ਇਹਦੀ ਵਜ੍ਹਾ ਕੀ ਹੈ, ਇਹਦਾ ਹੱਲ ਕੀ ਹੈ?
ਇੱਕ ਤਾਂ ਇਹ ਜਿੰਨੀਆਂ ਵੀ ਸਾਡੀਆਂ ਭੈਣਾਂ ਨੇ, ਇਹਨਾਂ ਨੂੰ ਮੈਂ ਕਹਿੰਦਾ ਕਿ ਹਲਦੀ ਵਾਲਾ ਦੁੱਧ ਪੀਣਾ ਸ਼ੁਰੂ ਕਰੋ। ਦੂਜੀ ਚੀਜ਼, ਤ੍ਰਿਫਲਾ ਪਾਊਡਰ ਖਾਣਾ ਸ਼ੁਰੂ ਕਰ ਦਿਓ। ਔਖੇ ਖਾਓ, ਸੌਖੇ ਖਾਓ, ਇਹਨੂੰ ਸ਼ੁਰੂ ਕਰ ਦਿਓ। ਜੇ ਨਹੀਂ ਪਾਊਡਰ ਖਾਣਾ, ਤ੍ਰਿਫਲਾ ਅੰਮ੍ਰਿਤ ਕੈਪਸੂਲ ਲੈ ਲਓ, ਤ੍ਰਿਫਲਾ ਅੰਮ੍ਰਿਤ ਪਾਊਡਰ ਲੈ ਲਓ, ਖਾਓ। ਇਹਦੇ ਨਾਲ ਕੀ ਹੋਣਾ, ਜਿਹੜੀ ਤੁਹਾਡੀ ਪੇਟ ਦੇ ਅੰਦਰ ਇਨਫੈਕਸ਼ਨ ਹੈ ਜਾਂ ਗਰਮੀ ਆ ਜਾਂ ਕਿਸੇ ਤਰ੍ਹਾਂ ਦਾ ਵੀ ਪ੍ਰੋਬਲਮ ਹੈ, ਇਹਨੇ ਦੋਸ਼ ਖਬਰ ਕਰ ਦੇਣਾ ਅੰਦਰੋਂ। ਜਿਹੜੀ ਅੰਦਰੋਂ ਤੁਹਾਨੂੰ ਗਲੋ ਮਿਲਣੀ ਆ, ਉਹ ਆਪਣੇ ਆਪ ਮਿਲੂਗੀ। ਔਰ ਦੂਜੀ ਚੀਜ਼ ਆ ਕਿ ਗਲੈਸਰੀਨ, ਗੁਲਾਬ ਜਲ ਤੇ ਨਿੰਬੂ ਦਾ ਰਸ, ਮੈਂ ਬਹੁਤ ਵਾਰ ਦੱਸਿਆ ਕੁੜੀਆਂ ਨੂੰ, ਲਾਉਂਦੀਆਂ ਵੀ ਨੇ। ਉਹਨੂੰ ਜੇ ਆਪਾਂ ਡੇਲੀ ਲਾਉਂਦੇ ਰਹਿੰਦੇ ਹਾਂ ਨਾ, ਜਿਵੇਂ ਮੰਨ ਲਓ ਸੋਢੀ ਸਾਹਿਬ ਕਿਸੇ ਨੂੰ ਛਾਈਆਂ ਨੇ, ਉਹਨੇ ਹੁਣ ਲਾ ਲਿਆ, ਇਹ ਮੰਨ ਲਓ ਕਿ ਰਾਤ ਨੂੰ ਆ ਕੇ ਘਰੇ ਉਹਨੇ ਲਗਾ ਲਿਆ, ਤੁਸੀਂ ਜਦੋਂ ਸਵੇਰੇ ਉੱਠੋਗੇ ਨਾ, ਉਹਨੂੰ ਲੱਗੂ ਮੇਰੇ ਗਾਇਬ ਹੀ ਹੋ ਗਈਆਂ, ਹੈ ਹੀ ਨਹੀਂ। ਇੰਨਾ ਇਨਸਟੈਂਟ ਇਹਦਾ ਰਿਜ਼ਲਟ ਆ। ਫਿਰ ਇਹ 24-25 ਘੰਟੇ 'ਚ ਫਿਰ ਵਾਪਸ ਆ ਜਾਂਦੀਆਂ ਨੇ। ਇਹ ਮਤਲਬ ਇਹ ਨਹੀਂ ਹੈ ਕਿ ਉਹਦਾ ਕੋਈ ਪਰਮਾਨੈਂਟ ਇਹ ਇਲਾਜ ਹੋ ਗਿਆ, ਲੇਕਿਨ ਇਹ ਹੁੰਦਾ ਕਿ ਉਹਦਾ ਇੱਕ ਵਿਆਹ ਸ਼ਾਦੀ ਵਧੀਆ ਕਢਾ ਦਿੰਦੀਆਂ, ਪਾਰਟੀ ਫੰਕਸ਼ਨ। ਇਹ ਚੀਜ਼ ਗੁਲਾਬ ਜਲ, ਨਿੰਬੂ ਤੇ ਆਪਣਾ ਗਲੈਸਰੀਨ, ਇਹ ਨੋਟ ਕਰ ਲਓ ਸਾਰੇ ਜਾਣੇ। ਤੇ ਦੂਜੀ ਚੀਜ਼ ਕੀ ਆ, ਇਹ ਹੋ ਗਿਆ ਜੀ ਟੈਂਪਰੇਰੀ ਇਲਾਜ। ਦੂਸਰਾ, ਇਹਨੂੰ ਪਰਮਾਨੈਂਟ ਕਰਨ ਵਾਸਤੇ ਬਹੁਤ ਵਧੀਆ ਚੀਜ਼ਾਂ ਨੇ। ਇੱਕ ਤਾਂ ਸਭ ਤੋਂ ਜ਼ਿਆਦਾ ਜ਼ਰੂਰੀ ਹੈ ਇਹਦੇ ਵਾਸਤੇ ਅਸ਼ਵਗੰਧ, ਸ਼ਤਾਵਰ ਤੇ ਸ਼ਿਲਾਜੀਤ। ਅਸ਼ਵਗੰਧ, ਸ਼ਤਾਵਰ ਤੇ ਸ਼ਿਲਾਜੀਤ, ਇਹਦੀਆਂ ਬਹੁਤ ਸਾਰੀਆਂ ਦਵਾਈਆਂ ਮਾਰਕੀਟ 'ਚ ਵੀ ਆ ਗਈਆਂ, ਲੋਕ ਬਣਾਉਂਦੇ ਆ, ਅਸੀਂ ਵੀ ਬਣਾਇਆ ਪ੍ਰੋਡਕਟ ਇਹਦੇ ਉੱਤੇ। ਔਰ ਲੇਕਿਨ ਇਹਨੂੰ ਜੇ ਲੇਡੀਜ਼ ਘਰੇ ਬਣਾ ਲੈਣ, ਜਿਵੇਂ ਅਸ਼ਵਗੰਧ ਲੈਣੀ ਹੈ 50 ਗ੍ਰਾਮ, 50 ਗ੍ਰਾਮ ਲੈ ਲੈਣ ਆਪਣਾ ਸ਼ਤਾਵਰ, ਸੋਢੀ ਸਾਹਿਬ, ਉਹਦੇ ਵਿੱਚ 10 ਗ੍ਰਾਮ ਸ਼ਿਲਾਜੀਤ, ਉਹਨੂੰ ਮਿਕਸ ਕਰ ਲੈਣ। ਉਹ ਚਮਚ ਦਾ ਜਿਹੜਾ ਚੌਥਾ ਹਿੱਸਾ ਹੁੰਦਾ, ਡੇਲੀ ਦੁੱਧ ਨਾਲ ਲੈਣਾ ਸ਼ੁਰੂ ਕਰ ਦਿਓ, ਉਹ ਚੀਜ਼ ਕਵਰ ਹੋ ਜਾਂਦੀ ਹੈ। ਰੀਜ਼ਨ, ਇਹ ਲੇਡੀਜ਼ ਜੈਂਟਸ ਦੋਨੋਂ ਲੈ ਸਕਦੇ ਆ। ਰੀਜ਼ਨ ਕੀ ਆ ਕਿ ਉਹ ਅੰਦਰ ਜਿਹੜੀ ਪਈ ਹੋਈ ਡੈਮੇਜ ਹੁੰਦੀ ਆ, ਜਿਵੇਂ ਮਤਲਬ ਬੱਚਾ ਹੋਇਆ, ਬੱਚਾ ਹੁਣ ਜਦੋਂ ਹੁੰਦਾ ਸਰੀਰ ਦੇ ਵਿੱਚੋਂ ਸਰੀਰ ਬਣਦਾ ਨਾ, ਕਈ ਚੀਜ਼ਾਂ ਘਟਦੀਆਂ ਨੇ ਸਰੀਰ 'ਚ। ਅੱਗੇ ਤਾਂ ਹੁੰਦਾ ਸੀ ਡਾਕਟਰ ਦਿੰਦੇ ਸੀ ਉਹਨੂੰ ਕੈਲਸ਼ੀਅਮ ਵਗੈਰਾ ਸਾਰੀਆਂ ਚੀਜ਼ਾਂ, ਜਿਹਦੇ ਨਾਲ ਹੱਡੀਆਂ ਮਜ਼ਬੂਤ ਰਹਿਣ ਲੇਡੀ ਦੀਆਂ, ਤਾਂ ਹੀ ਇੱਕ ਨਵਾਂ ਢਾਂਚਾ ਅੰਦਰ ਤਿਆਰ ਹੋਊਗਾ ਨਾ ਹੱਡੀ ਦਾ। ਤਾਂ ਉਹ ਚੀਜ਼ ਹੁਣ ਮਿਲਦੀ ਨਹੀਂ। ਜੇ ਅੱਗੇ ਪੰਜੀਰੀ ਬਣਦੀ ਸੀ ਘਰਾਂ ਦੇ ਵਿੱਚ, ਉਹਦੇ ਵਿੱਚ ਚਾਰੇ ਪੰਜੇ ਗੂੰਦ ਪੈਂਦੀਆਂ ਸੀ, ਗੂੰਦ ਪਿੱਪਲ, ਗੂੰਦ ਕਿੱਕਰ, ਗੂੰਦ ਚਲਗੋਜ਼ਾ, ਗੂੰਦ ਮਰਿੰਗਾ, ਗੂੰਦ ਆਪਣੀ ਜਿਹੜੀ ਹੈਗੀ ਆ ਨਿੰਮ, ਇਹ ਸਾਰੀਆਂ ਗੂੰਦਾਂ ਪੈਂਦੀਆਂ ਸੀ ਉਹਦੇ ਵਿੱਚ। ਤਾਂ ਉਹ ਗੂੰਦ ਜਿਹੜੀ ਸੀ ਸਾਡੇ ਸਰੀਰ ਨੂੰ ਤਾਕਤ ਦਿੰਦੀ ਸੀ ਲੇਡੀਜ਼ ਨੂੰ। ਤਾਂ ਹੁਣ ਉਹ ਚੀਜ਼ਾਂ ਉਹ ਇਸ ਤੋਂ ਲਿਸ ਲਿਸ ਕਰਦੀਆਂ ਸੀ। ਅੱਠ ਅੱਠ ਨਿਆਣੇ ਹੁੰਦੇ ਸੀ ਪਹਿਲਾਂ ਆਪਣੀਆਂ ਮਾਵਾਂ ਦੇ, ਉਹ ਇੱਥੋਂ ਚਮਕਦੀਆਂ ਰਹਿੰਦੀਆਂ ਸੀ, ਕੁਛ ਨਹੀਂ ਹੁੰਦਾ ਸੀ। ਮਤਲਬ ਕਹਿਣ ਦਾ ਕਿ ਉਹ ਖੁਰਾਕ ਸੀਗੀ ਨਾਲ, ਹੁਣ ਖੁਰਾਕ ਹੈ ਨਹੀਂ। ਤਾਂ ਮੈਂ ਇਹੀ ਰਿਕੁਐਸਟ ਕਰਦਾ ਸਾਰੀਆਂ ਮਾਤਾ ਭੈਣਾਂ ਨੂੰ ਕਿ ਜਿਹੜੇ ਮੈਂ ਨੁਸਖੇ ਛੋਟੇ ਛੋਟੇ ਦੱਸਦਾ, ਚਾਹੇ ਹਲਦੀ ਮੈਂ ਦੱਸ ਦਿੱਤੀ, ਸ਼ਹਿਦ ਦੱਸ ਦਿੱਤਾ, ਤਾਂ ਇਹਨਾਂ ਨੂੰ ਅਜਮਾਓਗੇ, ਕਰੋਗੇ, ਬਹੁਤ ਫਾਇਦੇ ਮਿਲਦੇ ਆ। ਇੱਕ ਲੇਡੀ ਨੂੰ ਛਾਈਆਂ ਦੀ ਪ੍ਰੋਬਲਮ ਸੀ ਜੀ ਬਹੁਤ ਜ਼ਿਆਦਾ ਪੁਰਾਣੀ, ਉਹਦੀ ਉਮਰ ਹੋ ਗਈ ਸੀ ਮਤਲਬ 40 ਤੋਂ 42 ਦੇ ਵਿੱਚ।
ਇੰਨਾ ਸਟ੍ਰੈਸ ਉਹਨੇ ਲੈ ਲਿਆ, ਜਿਵੇਂ ਨਾ ਸਟ੍ਰੈਸ ਦਾ ਮਰੀਜ਼ ਖੁਦਕੁਸ਼ੀਆਂ ਨਹੀਂ ਕਰਨ ਨੂੰ ਮਰਦਾ ਹੁੰਦਾ, ਇਦਾਂ ਦਾ ਸੋਚੀ ਜਾਵੇ।
ਹਾਂਜੀ।
ਕਹਿੰਦੀ ਮੇਰਾ ਸਰ ਘਰੋਂ ਬਾਹਰ ਨਿਕਲਣ ਨੂੰ ਜੀ ਨਹੀਂ ਕਰਦਾ।
ਹੂੰ
ਮੈਂ ਕਿਹਾ ਐਡੀ ਕੀ ਗੱਲ ਹੋ ਗਈ, ਲੋਕਾਂ ਦੇ ਮੂੰਹ ਵਿੰਗੇ ਹੋ ਜਾਂਦੇ ਨੇ, ਜਲ ਜਾਂਦੇ ਨੇ, ਤਾਂ ਵੀ ਲੋਕ ਤੁਰੇ ਫਿਰਦੇ ਆ।
ਹੂੰ
ਕਹਿੰਦੀ ਨਹੀਂ ਜੀ, ਮੈਂ ਸ਼ੁਰੂ ਤੋਂ ਕਦੀ ਨਹੀਂ ਮੈਂ ਇੱਦਾਂ ਰਹੀ, ਮੈਨੂੰ ਪਤਾ ਨਹੀਂ ਕੀ ਹੋ ਗਿਆ, ਮਤਲਬ ਸਟ੍ਰੈਸ ਹੀ ਲਈ ਬੈਠੀ ਉਹ।
ਹੂੰ
ਉਹਨੂੰ ਮੈਂ ਨਿੰਬੂ, ਗੁਲਾਬ ਜਲ, ਗਲੈਸਰੀਨ ਦੀ ਟ੍ਰੀਟਮੈਂਟ ਕਰਾਈ ਕਲੀਨਿਕ ਦੀ, ਆਪਣੇ ਜਿਹੜੇ ਡਾਕਟਰ ਹੈ। ਮੈਂ ਕਿਹਾ ਮੈਡਮ ਕਰਕੇ ਦਿਓ। 15-20 ਮਿੰਟ ਕੀਤੀ ਜੀ, ਉਹਨੂੰ ਫਰਕ ਪੈ ਗਿਆ। ਉਹਦੀ ਮਤਲਬ ਸਟ੍ਰੈਸ ਹੀ ਖਤਮ ਹੋ ਗਈ, ਖੁਸ਼ ਹੋ ਗਈ ਵੀ ਹੁਣ ਮੇਰਾ ਕੁਝ ਹੋ ਜਾਊਗਾ।
ਹੂੰ
ਤੇ ਉਹ ਦਿੱਤਾ ਤੇ ਨਾਲ ਉਹਨੂੰ ਮੈਂ ਚਣਾ ਕਿਹਾ ਉਹਨੂੰ ਡੇਲੀ ਆ ਬੇਸਣ ਦਾ, ਉਹਦੇ ਵਿੱਚ ਚੰਦਨ, ਮੈਂ ਕਿਹਾ ਬੇਸਣ ਬਣਾ ਲਈ, ਚੰਦਨ ਪਾ ਲਈ, ਉਹਦੇ ਵਿੱਚ ਤੂੰ ਥੋੜ੍ਹਾ ਜਿਹਾ ਜਿਹੜਾ ਨਿੰਬੂ, ਸੰਤਰੇ, ਆਪਣੇ ਮੌਸਮੀ ਦੇ ਛਿਲਕੇ ਛੁਲਕੇ ਹੁੰਦੇ ਆ, ਸਾਰੇ ਇਕੱਠੇ ਕਰ ਲੈਣੇ, ਸੁਕਾ ਕੇ ਚੰਗੀ ਤਰ੍ਹਾਂ ਕੁੱਟ ਕੇ ਪਾਊਡਰ ਬਣਾ ਕੇ ਰਗੜ ਕੇ ਵਿੱਚ ਪਾ ਲਈ, ਤੇਰੀਆਂ ਛਾਈਆਂ ਖਤਮ ਹੋ ਜਾਣਗੀਆਂ।
ਠੀਕ ਹੈ। ਹੂੰ
ਸੱਚਮੁੱਚ ਜੀ ਉਹ ਲੇਡੀ ਨੇ ਆਪਦਾ, ਕਿਉਂਕਿ ਉਹ ਅੰਦਰੋਂ ਪਰੇਸ਼ਾਨ ਸੀ, ਜੋ ਮੈਂ ਦੱਸਿਆ ਉਹਨੇ ਕੀਤਾ ਵੀ ਸ਼ਿੱਦਤ ਦੇ ਨਾਲ, ਖਾਧਾ ਵੀ, ਧੁੰਨੀ 'ਚ ਤੇਲ ਦੱਸਿਆ ਉਹਨੂੰ ਲਾਉਣ ਵਾਸਤੇ ਵੀ ਧੁੰਨੀ 'ਚ ਨਾਰੀਅਲ ਦਾ ਤੇ ਆਪਣਾ ਦੇਸੀ ਘਿਓ ਦਾ ਤੇਲ ਲਾਉਣਾ ਮਿਕਸ ਕਰਕੇ।
ਜੀ। ਹੂੰ।
ਉਹਨੇ ਮੇਰੀ ਹਰ ਗੱਲ ਮੰਨੀ ਜੀ ਔਰ ਆ ਗਈ 2-3 ਮਹੀਨਿਆਂ 'ਚ ਸੈੱਟ, ਕਹਿੰਦੀ ਹੁਣ ਮੈਂ ਠੀਕ ਹੈ।